ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਵੀ ਬੱਚਿਆਂ ਨੂੰ ਆਪਾਂ ਭੇਜ ਦਿੱਤਾ ਸਕੂਲ ਤੇ ਆਪਾਂ ਵੀ ਚਾਹ ਪਾਣੀ ਪੀ ਕੇ, ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ। ਤੇ ਹੁਣ ਆਪਾਂ ਕਰਦੇ ਹਾਂ ਜੀ ਸਫਾਈਆਂ। ਸਫਾਈਆਂ ਗਰਮੀ 'ਚ ਕਰਨੀਆਂ ਬਹੁਤ ਔਖੀਆਂ ਹੀ ਨੇ, ਪਰ ਚਲੋ ਕਰਨੇ ਆਪਾਂ ਹੌਲੀ ਹੌਲੀ, ਕੱਲ੍ਹ ਦੀ ਸ਼ੁਰੂ ਕੀਤੀਆਂ ਨੇ। ਤੇ ਇਹ ਆਪਾਂ ਮਿਰਚਾਂ ਲਈਆਂ ਸੀ, ਇਹਨਾਂ ਦਾ ਪਾਵਾਂਗੇ ਆਪਾਂ ਅਚਾਰ ਅੱਜ। ਇਹ ਧੋ ਕੇ ਸੁਕਾਵਾਂਗੇ, ਫਿਰ ਕੱਲ੍ਹ ਨੂੰ ਅਚਾਰ ਪਾਵਾਂਗੇ ਇਹਦਾ। ਚਲੋ ਜੀ, ਹੌਲੀ ਹੌਲੀ ਕਰਨੇ ਆ ਕੰਮ ਕਾਰ ਆਪਾਂ। ਬੱਚੇ ਚਲੇ ਗਏ ਨੇ ਸਕੂਲ। ਠੀਕ ਹੈ ਜੀ। ਲੋ ਜੀ, ਆਪਾਂ ਸਫਾਈਆਂ ਕਰ ਲਈਆਂ ਇੱਧਰ ਦੀਆਂ, ਸੋਫੇ ਸੋਫੇ ਵਿਛਾ ਦਿੱਤੇ ਨੇ ਸਾਰੇ। ਲੋ ਜੀ, ਆਪਾਂ ਇੱਧਰ ਦੀਆਂ ਸਾਰੀਆਂ ਸਫਾਈਆਂ ਕਰਤੀਆਂ ਤੇ ਦੁਬਾਰਾ ਕੱਪੜੇ ਧੋ ਕੇ ਵਿਛਾ ਦਿੱਤੇ ਨੇ। ਆਹ ਬੈੱਡ ਸ਼ੀਟ ਵੀ ਚੇਂਜ ਕਰਤੀ ਤੇ ਇਹ ਕੂੜਾ ਪਿਆ ਹਜੇ ਚੱਕਣ ਵਾਲਾ। ਤੇ ਆਪਾਂ ਨੇ ਬਾਬਾ ਜੀ ਦੇ ਰੂਮ ਦੀ ਵੀ ਸਫਾਈ ਕਰਤੀ ਹੈ। ਇਹ ਦੇਖੋ, ਇਹ ਬੈੱਡ ਸ਼ੀਟ ਚੇਂਜ ਕਰਤੀ ਹੈ, ਇਹ ਸੋਫਿਆਂ ਦੇ ਕੱਪੜੇ ਵੀ, ਤੇ ਨੀਚੇ ਰਹਿ ਗਿਆ ਪੋਚਾ ਲਾਉਣ ਵਾਲਾ ਹਜੇ। ਅੱਜ ਇੰਨੀ ਗਰਮੀ ਸੀ ਤੇ ਧੁੱਪ ਵੀ ਕਾਫੀ ਸੀ ਤੇ ਹੁਣ ਬੱਦਲਵਾਈ ਬਣ ਗਈ ਹੈ। ਇਹ ਆਪਾਂ ਕੱਪੜੇ ਕੁੱਪੜੇ ਧੋ ਲਏ ਨੇ, ਕੋਈ ਵਿਛਾ ਲਏ ਨੇ, ਕੋਈ ਆਹ ਪਏ ਨੇ ਧੋਏ ਹਜੇ। ਇੱਧਰ ਆਪਾਂ ਕਣਕ ਸੁੱਕਣੇ ਪਾਈ। ਅੱਜ ਗੁਆਂਢੀਆਂ ਨੇ ਵੀ ਬਹੁਤ ਕੱਪੜੇ ਧੋਏ ਨੇ। ਸਭ ਸਫਾਈਆਂ ਲੱਗੇ ਹੋਏ ਨੇ ਕਰਨ ਵਾਸਤੇ ਤੇ ਆਪਾਂ ਵੀ ਅੱਧੀਆਂ ਕੁ ਕਰ ਲਈਆਂ ਨੇ, ਬਸ ਕੁਛ ਰਹਿ ਗਈਆਂ ਨੇ। ਲਓ ਜੀ, ਇੱਕ ਵੱਜ ਗਿਆ, ਸਵਾ ਇੱਕ, ਤੇ ਆਪਾਂ ਹੁਣ ਵਿਹਲੇ ਹੋਏ ਸਫਾਈਆਂ ਕਰਕੇ ਤੇ ਹੁਣ ਆਪਾਂ ਨਹਾ ਕੇ ਆਏ ਆ ਤੇ ਦੁਬਾਰਾ ਬਣਾਉਂਦੇ ਆਪਾਂ ਚਾਹ। ਤੇ ਨਾਲੇ ਲੱਗ ਗਈ ਜੀ ਭੁੱਖ ਤੇ ਦੇਖਦੇ ਕੋਈ ਰੋਟੀ ਪਈ ਹੈ, ਨਹੀਂ ਤੇ ਨਮਕੀਨ ਖਾ ਲਾਂਗੇ ਚਾਹ ਨਾਲ। ਬੱਚੇ ਆਣਗੇ ਫਿਰ ਰੋਟੀ ਬਣਾ। ਜੀ ਆਪਾਂ ਚਾਹ ਬਣਾ ਲਈਏ। ਚੱਲਦਾ ਹੀ ਨਹੀਂ। ਸਵੇਰ ਦੇ ਉੱਠੇ ਪੰਜ ਵਜੇ ਦੇ, ਪਹਿਲਾਂ ਬੱਚਿਆਂ ਨੂੰ ਸਕੂਲ ਭੇਜਿਆ, ਫਿਰ ਘਰ ਦੇ ਕੰਮ ਕਾਰ ਕੀਤੇ, ਫਿਰ ਆਪਾਂ ਲੱਗ ਗਏ ਸਫਾਈਆਂ ਕਰਨ ਵਾਸਤੇ ਤੇ ਸਵਾ ਇੱਕ ਵਜੇ ਆਪਾਂ ਹੋਏ ਵਿਹਲੇ। ਤੇ ਹੁਣ ਭੁੱਖ ਲੱਗ ਗਈ ਤੇ ਚਾਹ ਬਣਾ ਕੇ ਕੁਛ ਖਾਂਦੇ ਆ, ਫਿਰ ਥੋੜ੍ਹੀ ਦੇਰ ਰੈਸਟ ਕਰਕੇ ਉਹਨਾਂ ਨੂੰ ਬੱਚੇ ਆ ਜਾਣਗੇ ਸਕੂਲ ਤੋਂ, ਫਿਰ ਆਪਾਂ ਰੋਟੀ ਬਣਾਵਾਂਗੇ।
ਚਾਹ ਧਰਤੀ ਆਪਾਂ ਆਪਾਂ ਚਾਹ ਬਣਾ ਲਈ, ਇੱਕ ਰੋਟੀ ਤੇ ਥੋੜੀ ਜਿਹੀ ਨਮਕੀਨ, ਤੇ ਆਪਾਂ ਖਾਂਦੇ ਆ। ਰੋਟੀ ਤੇ ਇੱਕ ਪਈ ਸੀ, ਤੇ ਨਾਲੇ ਆਪਾਂ ਚਾਹ ਪੀ ਕੇ ਫਿਰ ਬਾਅਦ ਚੋਂ ਬਣਾਉਂਦੇ ਹਾਂ। ਨਬੂ ਆ ਗਿਆ।
ਮੈਂ ਚਲਾ ਲਓ।
ਨਾਲ ਹੀ ਚੀਜ਼ ਲੈ ਆਏ ਨੇ ਹੈ।
ਏਸੀ ਚਲਾ ਲਓ, ਚਲਾ ਲਓ।
ਕਿਰਨ ਰੋਟੀ ਖਾ ਕੇ ਸੋ ਗਈ ਹੈ ਸਕੂਲ ਤੋਂ ਆ ਕੇ। ਇਧਰ ਨਵੂ ਖਾ ਰਹੀ ਹੈ। ਆਪਾਂ ਇਹਨਾਂ ਨੂੰ ਬਣਾ ਕੇ ਦਿੱਤੇ ਸੀ ਵੇਸਣ ਦੇ ਚੀਲੇ, ਨਾਲ ਦਹੀਂ। ਆ ਨਵੂ ਸੋਸ ਲੈ ਕੇ ਆਈ। ਸੋਸ ਨਾ ਖਾਣਾ। ਰਾਤੀ ਆਪਾਂ ਬਣਾਈ ਸੀ ਕੱਦੂ ਦੀ ਸਬਜ਼ੀ ਤੇ ਦੁਪਹਿਰੇ ਬਣਾਈ ਨਹੀਂ ਹੁਣ, ਤੇ ਕਹਿੰਦੇ ਕੱਦੂ ਦੀ ਸਬਜ਼ੀ ਪਸੰਦ ਨਹੀਂ ਹੈ, ਤੇ ਫਿਰ ਇਹਨਾਂ ਨੂੰ ਮੈਂ ਚੀਲੇ ਬਣਾ ਦਿੱਤੇ ਵੇਸਣ ਵਾਲੇ, ਪਿਆਜ਼ ਪਾ ਕੇ, ਹਰੀ ਮਿਰਚ ਤੇ ਦਹੀਂ ਨਾਲ ਖਾ ਰਹੇ। ਕਿਰਨ ਖਾ ਕੇ ਸੋ ਗਈ ਤੇ ਆਪਾਂ ਸ਼ਾਮ ਨੂੰ ਬਣਾਵਾਂਗੇ ਕੋਈ ਸਬਜ਼ੀ। ਬੱਚਿਆਂ ਨੇ ਆ ਕੇ ਖਾਧੀ ਰੋਟੀ ਤੇ ਇਹ ਭਾਂਡੇ ਪਏ ਸੀ। ਸਾਢੇ ਚਾਰ, ਪੌਣੇ ਪੰਜ ਦਾ ਟਾਈਮ ਹੋ ਗਿਆ ਤੇ ਆਪਾਂ ਮਾਂਜ ਲਏ ਭਾਂਡੇ ਤੇ ਫਿਰ ਬਣਾਉਂਦੇ ਸ਼ਾਮ ਦੀ ਚਾਹ। ਮੈਂ ਲੱਗੀ ਸੀ ਸਵੇਰ ਦੀ ਸਫਾਈਆਂ ਕਰਨ ਵਾਸਤੇ ਤੇ ਥੱਕ ਗਈ ਸੀ। ਫਿਰ ਬੱਚਿਆਂ ਨੂੰ ਰੋਟੀ ਦੇ ਕੇ ਤੇ ਮੈਂ ਵੀ ਨਾਲ ਲੰਮਾ ਪੈ ਗਈ, ਸੌਂ ਗਈ ਥੋੜ੍ਹਾ ਜਿਹਾ। ਸਫਾਈਆਂ ਕਰਨੀਆਂ ਕਿਧਰੇ ਸੌਖੀਆਂ ਪਈਆਂ ਨੇ? ਗਰਮੀ ਦੇ ਵਿੱਚ ਬੜੀਆਂ ਔਖੀਆਂ ਸਫਾਈਆਂ ਕਰਨੀਆਂ। ਇਹ ਆਪਾਂ ਸ਼ਾਮ ਦੀ ਬਣਾ ਲਈ ਚਾਹ। ਚਾਹ ਪੀ ਕੇ ਫਿਰ ਆਪਾਂ ਬਣਾਉਂਦੇ ਹਾਂ ਕੋਈ ਸਬਜ਼ੀ ਭਾਜੀ। ਰਾਤ ਦਾ ਟਾਈਮ ਹੋ ਗਿਆ। ਇੱਧਰ ਕਿਰਨ ਨਵੂ ਬਣੀ ਹੈ ਮੈਡਮ। ਕੱਲ੍ਹ ਦੀ ਛੁੱਟੀ ਨਵੂ ਨੂੰ ਤੇ ਫ੍ਰੀ ਹੈ, ਬਸ ਹੁਣ ਖੇਡੇਗੀ, ਟਾਈਮ ਨਾਲ ਹੀ ਸੌਂ ਜਾਏਗੀ। ਉਹ ਨਵੂ ਲਈ ਪਿਆਜ਼ ਕੱਟਣ।
ਇਹਨਾਂ ਸਵੇਰੇ ਆਵਾਜ਼ ਆਏਗੀ ਤੱਕ। ਇਹਨਾਂ ਸਵੇਰੇ ਆਪਾਂ ਕੱਪੜੇ ਧੋਏ ਸੀ, ਪਰਲੇ ਅੰਦਰ ਦੀ ਸਫਾਈ ਕੀਤੀ ਸੀ ਨਾ ਬਾਬਾ ਜੀ ਦੇ ਕਮਰੇ ਦੀ, ਤੇ ਉੱਥੇ ਬੈੱਡ ਸ਼ੀਟਾਂ ਤਾਰੀਆਂ ਸੀ, ਇਹ ਧੋਈਆਂ ਨੇ ਤੇ ਤੈਅ ਲਾਉਣ ਵਾਲੇ ਪਏ ਸੀਗੇ ਸਵੇਰ ਦੇ। ਆਪਾਂ ਤੈਅ ਲਾ, ਕੱਲ੍ਹ ਨੂੰ ਫਿਰ ਕਿੰਨੇ ਕੱਪੜੇ ਹੋ ਜਾਣਗੇ, ਛੁੱਟੀ ਬੱਚਿਆਂ ਨੂੰ, ਡਰੈਸਾਂ ਡਰੂਸਾਂ ਹੋ ਜਾਂਦੀਆਂ ਨੇ ਬੱਚਿਆਂ ਦੇ ਕਾਫੀ ਧੋਣ ਵਾਲੀਆਂ। ਕੋਈ ਅੱਜ ਬਸ ਥੋੜ੍ਹੇ ਜਿਹੇ ਕੱਪੜੇ ਧੋਏ ਸੀ, ਜ਼ਿਆਦਾਤਰ ਪਏ ਹੋਏ ਨੇ, ਕੱਲ੍ਹ ਨੂੰ ਆਪਾਂ ਮਸ਼ੀਨ ਲਾ ਕੇ ਧੋਵਾਂਗੇ। ਅੱਜ ਤੇ ਮੈਂ ਸਫਾਈਆਂ ਹੀ ਕਰਕੇ ਥੱਕ ਗਈ, ਇਸ ਲਈ ਜ਼ਰੂਰੀ ਜ਼ਰੂਰੀ ਧੋ ਲਏ ਸੀ, ਬਾਕੀ ਰਹਿਣ ਦਿੱਤੇ ਸੀ। ਨਵ ਦੀ ਸਹੇਲੀ ਆ ਗਈ ਖੇਡਣ ਵਾਸਤੇ।
बोली में रंग सात रंग, यहाँ हर कदम कदम पे धरती बदले रंग, यहाँ की बोली में रंग सात रंग, थानी पगड़ी पहने। ਤੂੰ ਇੱਕ ਸਾਥ ਦੱਸ ਦੀ ਦੱਸਣਾ ਕਿ ਹਾਂ ਸੱਚ ਨਹੀਂ। I'm doing my nails.
ਦੇਖ, ਨਵੂ ਨਾਲ ਲਾ ਰਹੀ ਹੈ ਜੀ ਨੇਲਸ, ਤੇ ਆਪਾਂ ਸਬਜ਼ੀ ਸੁਬਜੀ ਕੱਟ ਕੇ ਰੱਖੀ ਹੈ, ਬਣਾਉਂਦੇ ਆ ਤੇ ਟਾਈਮ ਕਾਫੀ ਹੋ ਗਿਆ ਹੈ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਆ। ਮਿਲਾਂਗੇ ਕੱਲ ਨੂੰ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਲੀਜ਼ ਵਲੋਗ ਨੂੰ ਸ਼ੇਅਰ, ਕਮੈਂਟ ਤੇ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਚਲੋ ਜੀ, ਬਾਏ ਬਾਏ।